ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਕੱਲ੍ਹ ਇੱਕ ਟ੍ਰੈਂਡ ਚੱਲਿਆ ਹੋਇਆ ਵੀ ਕਣਕ ਬੀਜਣ ਤੋਂ ਬਾਅਦ ਗੁੱਲੀ ਡੰਡੇ ਵਾਲੀ ਸਪਰੇਅ ਕਰਨ ਦਾ। ਇਹ ਬਹੁਤ ਜ਼ਿਆਦਾ ਚੱਲਿਆ ਹੋਇਆ, ਬਹੁਤ ਜ਼ਿਆਦਾ ਮੇਰੇ ਵੀਰ ਇਹ ਕਣਕ ਬੀਜ ਕੇ ਦੂਜੇ ਤੀਜੇ ਦਿਨ ਆਪਣੀ ਗੁੱਲੀ ਡੰਡੇ ਵਾਲੀ ਸਪਰੇਅ ਕਰ ਦਿੰਦੇ ਨੇ। ਇਹਦੇ ਫਾਇਦੇ ਵੀ ਬਹੁਤ ਨੇ ਅਤੇ ਇਹਦੇ ਕੁਛ ਕੁ ਨੁਕਸਾਨ ਵੀ ਹੈਗੇ ਨੇ। ਫਾਇਦੇ ਤਾਂ ਭਾਈ ਜਿਹਦੇ ਬਾਹਲਾ ਗੁੱਲੀ ਡੰਡਾ ਹੁੰਦਾ ਉਹਨੂੰ ਇਹ ਚੀਜ਼ ਦਾ ਬੈਨੀਫਿਟ ਵੀ ਹੈਗਾ, ਅਤੇ ਪਰ ਇਹਦਾ ਇੱਕ ਬਹੁਤ ਵੱਡਾ ਨੁਕਸਾਨ ਆ। ਇਹ ਤੁਸੀਂ ਉਹੀ ਬੰਦਾ ਇਹ ਸਪਰੇਅ ਕਰੋ ਜਿਹੜੇ ਬੰਦੇ ਨੂੰ ਪਤਾ ਗਾ ਵੀ ਮੇਰੀ ਕਣਕ ਨੇ ਹਰਿਆ ਹੋਣਾ ਹੀ ਹੋਣਾ, ਮੇਰੀ ਕਣਕ ਦੀ ਜਰਮੀਨੇਸ਼ਨ ਪੂਰੀ ਹੈ, ਉਹੀ ਬੰਦਾ ਇਹਦੀ ਸਪਰੇਅ ਕਰੋ। ਦੂਜਾ ਬੰਦਾ ਇਹਦੀ ਸਪਰੇਅ ਨਾ ਕਰੋ ਬਈ। ਜਿਹੜੇ ਦੀ ਜਿਹੜੇ ਨੂੰ ਆਇਆ ਵੀ ਮੇਰੀ ਕਣਕ ਪਤਾ ਨਹੀਂ ਯਾਰ ਹਰੀ ਹੋਊ, ਢੋਲਾਂ 'ਚੋਂ ਪਾਈ ਹੈ, ਪਤਾ ਨਹੀਂ ਨਾ ਹਰੀ ਹੋਊ, ਉਹ ਬੰਦਾ ਬਈ ਇਹਦੀ ਸਪਰੇਅ ਨਾ ਕਰੋ। ਤਾਂ ਜੋ ਇਹ ਨਾ ਜਦੋਂ ਆਪਾਂ ਪਾਣੀ ਇਹ ਹਰੀ ਨਹੀਂ ਹੁੰਦੀ ਅਤੇ ਆਪਣੇ ਕੋਲੇ ਇੱਕ ਉਦੋਂ ਆਪਸ਼ਨ ਹੁੰਦੀ ਆ ਵੀ ਆਪਾਂ ਪਾਣੀ ਲਾ ਕੇ ਨਾ ਭਿਉਂ ਕੇ ਕਣਕ ਸਿੱਟ ਦਿੰਦੇ ਹਾਂ ਅਤੇ ਉਹ ਹਰੀ ਹੋ ਜਾਂਦੀ ਹੈ ਅਤੇ ਆਪਣਾ ਫਾਇਦਾ ਹੋ ਜਾਂਦਾ, ਨਾਲ ਹੀ ਰਲ ਜਾਂਦੀ ਹੈ ਅਤੇ ਫਿਰ ਉਹ ਆਪਣਾ ਜਿਹੜਾ ਮਤਲਬ ਘੱਟ ਹਰੀ ਹੋਈ ਹੁੰਦੀ ਆ ਉਹ ਪੂਰੀ ਹੋ ਜਾਂਦੀ ਹੈ ਜਦੋਂ ਆਪਾਂ ਭਿਉਂ ਕੇ ਕਣਕ ਸਿੱਟ ਦਿੰਦੇ ਹਾਂ ਪਾਣੀ ਲਾ ਕੇ। ਪਰ ਜਦੋਂ ਇਹ ਆਪਾਂ ਦਵਾਈ ਛਿੜਕੀ ਹੋਈ ਆ ਅਤੇ ਫਿਰ ਇਹਦੇ ਵਿੱਚ ਬਾਈ ਕੋਈ ਵੀ ਕਣਕ ਹਰੀ ਨਹੀਂ ਹੁੰਦੀ, ਜਿਵੇਂ ਮਰਜ਼ੀ ਤੁਸੀਂ ਸਿੱਟੀ ਜਾਓ, ਤੁਹਾਡੀ ਜਿਹੜੀ ਕਣਕ ਪਹਿਲਾਂ ਹਰੀ ਹੋਈ ਆ ਉਹੀ ਰਹੂਗੀ, ਦੂਜੀ ਕਣਕ 'ਚ ਹਰੀ ਨਹੀਂ ਹੁੰਦੀ। ਮੇਰਾ ਵੀਰ ਜਿਹਦੇ ਐਂ ਹੈਗਾ ਵੀ ਢੋਲਾਂ ਢਾਲਾਂ 'ਚੋਂ ਬੀਜੀ ਆ, ਜਰਮੀਨੇਸ਼ਨ ਦਾ ਪਤਾ ਨਹੀਂ, ਉਹ ਇਹ ਸਪਰੇਅ ਨਾ ਕਰੋ। ਜਿਹਨੂੰ ਪੱਕਾ ਪਤਾ ਵੀ ਹਾਂ ਮੇਰੇ ਫੁੱਲ ਜਰਮੀਨੇਸ਼ਨ ਹੋਊ ਕਣਕ ਦੀ, ਉਹੀ ਬੰਦਾ ਇਹਦੀ ਸਪਰੇਅ ਕਰੋ ਵੀਰੇ। ਧੰਨਵਾਦ ਬਾਈ।